ਵੈਸੇ ਤਾਂ ਪੰਜਾਬੀਆਂ ਦੇ ਸ਼ੌਂਕ ਬੜੇ ਵੱਖਰੇ ਹੁੰਦੇ ਨੇ, ਪਰ ਆਪਣੀ ਸਕਰੀਨ ਤੇ ਤੁਸੀਂ ਜੋ ਹੈ ਇੰਨੀ ਵੱਡੀ ਲਾਈਨ ਵੇਖ ਰਹੇ ਹੋ, ਇਹ ਕੋਈ ਵੋਟ ਪਾਉਣ ਜਾਂ ਫਿਰ ਨੋਟ ਬਦਲਾਉਣ ਦੀ ਨਹੀਂ ਹੈ। ਤੁਸੀਂ ਉਹ ਪੰਜਾਬੀ ਗਾਣਾ ਤਾਂ ਸੁਣਿਆ ਹੋਣਾ ਹੈ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ। ਬਸ ਹੁਣ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਕਿ ਇਹ ਲੋਕ ਕਿਸ ਚੀਜ਼ ਲਈ ਇੱਥੇ ਲਾਈਨਾਂ ਵਿੱਚ ਲੱਗ ਕੇ ਖੜੇ ਨੇ। ਦਰਅਸਲ Bathinda ਪ੍ਰਸ਼ਾਸਨ ਵੱਲੋਂ ਅਸਲੇ ਦੀਆਂ ਫਾਈਲਾਂ ਲਈ ਪਹਿਲਾਂ ਮੋਟੀ ਫੀਸ ਵਸੂਲੀ ਜਾਂਦੀ ਸੀ ਤੇ ਉਹ ਮੁਫਤ ਮਿਲ ਰਹੀਆਂ ਨੇ, ਜਿਸ ਦੇ ਕਰਕੇ ਹਰ ਇੱਕ ਵਿਅਕਤੀ ਜੋ ਹਥਿਆਰ ਰੱਖਣਾ ਚਾਹੁੰਦਾ ਹੈ ਉਹ ਘੰਟੇ ਇੱਥੇ ਖੜਾ ਹੈ। ਪਰ ਹੁਣ ਜੇਕਰ ਤੁਸੀਂ ਅਸਲਾ ਰੱਖਣਾ ਚਾਹੁੰਦੇ ਹੋ ਤਾਂ ਥੋੜੇ ਸਾਵਧਾਨ ਵੀ ਹੋ ਜਾਵੋ, ਕਿਉਂਕਿ ਹੁਣ ਅਸਲਾ ਰੱਖਣ ਦੇ ਸ਼ੌਕੀਨਾਂ ਨੂੰ training ਦੇਣ ਤੋਂ ਬਾਅਦ ਹੀ ਲਾਇਸੈਂਸ ਜਾਰੀ ਕੀਤੇ ਜਾਣਗੇ। ਇਸ training ਵਿੱਚ ਲੋਕਾਂ ਨੂੰ ਹਥਿਆਰਾਂ ਸੰਬੰਧੀ ਸਾਰੀ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ ਤੇ ਜਦੋਂ ਵਿਅਕਤੀ training ਵਿੱਚ ਪਾਸ ਹੋ ਜਾਵੇਗਾ ਤਾਂ ਹੀ ਉਸ ਨੂੰ ਅਸਲਾ ਆਪਣੇ ਕੋਲ ਰੱਖਣ ਦੀ ਇਜਾਜ਼ਤ ਮਿਲੇਗੀ।
ਨਹੀਂ, ਉਹ ਜਿਹੜੇ ਅਸਲੇ ਦੀ ਫਾਈਲ ਹੈ ਜੀ, ਅਸਲੇ ਦੀ ਫਾਈਲ ਜਿਹੜੀ ਹੈਗੀ ਆ, it is not that it is free or something. ਜਿਹੜੀਆਂ ਹੈਗੀਆਂ ਸਰਕਾਰੀ ਫੀਸਾਂ ਹੈਗੀਆਂ, ਉਹੀ ਸਰਕਾਰੀ ਫੀਸ ਹੀ ਲਈ ਜਾਂਦੀ ਹੈ। ਅੱਜ ਜਿਹੜਾ ਹੈਗਾ, I don't know for what reason, but ਕਾਫੀ ਲੋਕਾਂ ਨੂੰ ਇੱਥੇ ਚਾਅ ਹੈਗਾ ਲਾਇਸੈਂਸ ਲੈਣ ਦਾ। ਆਏ ਸੀਗੇ ਅੱਜ, ਕਾਫੀ ਲੋਕੀ ਇਕੱਠੇ ਹੋਏ ਸੀਗੇ ਵੀ ਸਾਨੂੰ ਜਿਹੜਾ ਹੈਗਾ ਅਸੀਂ ਲਾਇਸੈਂਸ ਲੈਣਾ ਚਾਹੁੰਦੇ ਆ। ਐਪਲੀਕੇਸ਼ਨਸ ਤਾਂ ਜੀ ਜਿਹੜਾ ਕੋਈ ਆਉਂਦਾ ਹੈਗਾ ਬੰਦਾ, ਉਹਨੂੰ ਇੰਟਰਵਿਊ ਕਰਕੇ ਹੀ ਦਿੰਦੇ ਆ। ਜੇ ਕੋਈ ਆਪਣਾ ਕੋਈ ਕਹਿੰਦਾ ਹੈਗਾ ਵੀ ਮੈਂ ਘਰ ਮੇਰਾ ਖੇਤਾਂ 'ਚ ਹੈਗਾ, ਉਹਨੂੰ ਲਾਇਸੈਂਸ ਦੀ ਲੋੜ ਹੈ, ਜਾਂ ਕਿਸੇ ਨੂੰ ਕੋਈ ਫਾਈਨੈਂਸਸ ਦਾ ਡੀਲ ਕਰਦਾ ਹੈਗਾ, ਕਿਸੇ ਦਾ ਕੋਈ ਇਹੋ ਜਿਹਾ ਕੰਮ ਹੈ ਜਿਹਦੇ ਕਰਕੇ ਉਹਨੂੰ ਰਾਤੇ ਬਰਾਤੇ ਆਉਣਾ ਪੈਂਦਾ, ਉਹ ਇਨਸਿਕਿਉਰ ਫੀਲ ਕਰਦਾ, ਤਾਂ ਉਹ ਕਹਿੰਦਾ, ਸੋਚਦਾ ਹੈਗਾ ਵੀ ਮੈਂ ਲਾਇਸੈਂਸ ਲੈ ਲਾਂ। ਬਟ ਉਹ ਜਿਹੜਾ ਲਾਇਸੈਂਸ ਹੈਗਾ, ਇੱਕ ਤਾਂ ਉਹਨੂੰ ਆਪਣਾ ਛੋਟੀ ਜਿਹੀ ਇੱਕ ਇੰਟਰਵਿਊ ਹੁੰਦੀ ਹੈ ਜਿਹਦੇ 'ਚ ਪੁੱਛਿਆ ਜਾਂਦਾ ਵੀ ਉਹ ਲਾਇਸੈਂਸ ਉਹ ਕਿਉਂ ਲੈਣਾ ਚਾਹੁੰਦਾ ਹੈਗਾ, ਤੇ ਉਹਦੇ ਤੋਂ ਬਾਅਦ ਜੇ ਲਾਇਸੈਂਸ ਦਾ ਪ੍ਰੋਸੈਸ ਉਹ ਆਪਾਂ ਸ਼ੁਰੂ ਕਰਦੇ ਹਾਂ, ਫਿਰ ਉਹ ਤੋਂ ਬਾਅਦ ਹੁਣ training, ਬਕਾਇਦਾ training ਦੇ ਕੇ ਫਿਰ ਹੀ ਇਹ ਲਾਇਸੈਂਸ ਇਸ਼ੂ ਕੀਤੇ ਜਾਣਗੇ। ਸੋ ਸੇਫਲੀ ਫਾਇਰ ਆਰਮ ਕਿਵੇਂ ਹੈਂਡਲ ਕਰਨਾ, ਅਸੀਂ ਉਹ ਸਿਖਾ ਕੇ, ਉਹਨੂੰ training ਦੇ ਕੇ, ਉਹਨੂੰ ਸਰਟੀਫਿਕੇਟ ਦੇ ਕੇ ਫਿਰ ਹੀ ਉਹਨੂੰ ਲਾਇਸੈਂਸ ਜਾਰੀ ਕਰਾਂਗੇ। ਜਿਹੜੇ ਲੋਕਾਂ ਦੇ ਲਾਇਸੈਂਸ ਜਾਰੀ ਹੋ ਚੁੱਕੇ ਆ, ਉਹਨਾਂ ਨੂੰ ਵੀ ਅਸੀਂ ਵਨ ਡੇ ਸੇਫਟੀ ਪ੍ਰੋਗਰਾਮ ਜਿਹੜਾ ਹੈਗਾ ਉਹ ਕੀਤਾ ਹੈਗਾ। ਜਦੋਂ ਉਹ ਸਰਟੀਫਿਕੇਟ ਲੈਣਗੇ, ਰੀਨਿਊਅਲ ਵੀ ਉਹਨਾਂ ਦੀ ਉਸ ਤੋਂ ਬਾਅਦ ਹੀ ਹੋਊਗੀ। ਵੱਲੋਂ ਉਹਨਾਂ ਦਾ ਜਿਹੜਾ ਇੰਸਟਰਕਟਰ ਹੈ ਉਹ training ਦਊਗਾ, ਫਿਰ ਹਥਿਆਰ ਦੀ ਨੌਲੇਜ ਵੀ ਦੇਵਾਂਗੇ ਵੀ ਹਥਿਆਰ ਕਿਹੜਾ, ਕਿਸ ਟਾਈਪ ਦਾ ਹਥਿਆਰ ਹੁੰਦਾ। ਇਹ ਜਿਹੇ ਵੀ ਇੰਸੀਡੈਂਟ ਆਏ ਆ, ਕਈ ਆਪਣੇ ਕੋਲ ਹਥਿਆਰ ਹੈਗੇ ਆ, ਉਹਨਾਂ ਦੇ ਜਿਹੜੇ ਹੈ ਕਿ ਕਾਰਤੂਸ ਨਹੀਂ ਮਿਲਦੇ, ਨਾਰਮਲੀ ਰਾਈਫਲਸ ਹੁੰਦੀਆਂ ਹੈਗੀਆਂ, ਪੁਰਾਣੀਆਂ ਹੈਗੀਆਂ, ਤੇ ਲੋਕੀ ਉਹ ਜਿਹੜਾ ਨਾਰਮਲ ਕੋਈ ਥੋੜ੍ਹਾ ਬਹੁਤ ਫਿੱਟ ਹੁੰਦਾ, ਕਈ ਵਾਰ ਉਹ ਚਲਾ ਦਿੰਦੇ ਆ, ਉਹਨਾਂ ਰਾਈਫਲ ਵੀ ਫਟ ਜਾਂਦੀ ਹੈ ਤੇ ਇੰਜਰੀ ਵੀ ਹੁੰਦੀ ਹੈ। ਸੋ ਇਹ ਜਿਹੇ ਇੰਸੀਡੈਂਟਸ ਨੂੰ ਆਪਾਂ ਜਿਹੜਾ ਹੈਗਾ ਨਾ ਖਤਮ ਕਰਨ ਲਈ, ਇੱਕ ਅਵੇਅਰਨੈਸ ਕ੍ਰੀਏਟ ਕਰਨ ਲਈ, ਤੇ ਫਾਇਰ ਆਰਮ ਜਿਹੜਾ ਹੈਗਾ ਉਹ ਕਿੱਡੀ ਵੱਡੀ ਰਿਸਪੌਂਸਿਬਿਲਟੀ ਹੈ, ਉਹਨੂੰ ਪ੍ਰੋਪਰਲੀ ਰੱਖਣਾ ਕਿਵੇਂ ਹੈ, ਉਹਨੂੰ ਹੈਂਡਲ ਕਿਵੇਂ ਕਰਨਾ ਹੈਗਾ, ਉਹਦੇ ਲਈ ਜਿਹੜਾ ਹੈਗਾ ਕਲਾਸਿਸ ਲੱਗਣਗੀਆਂ ਆਪਣੀਆਂ। ਵੀਹ ਵੀਹ ਜਿਹੜੇ ਹੈਗੇ ਆ, ਵੀਹ ਤੋਂ ਵੱਧ ਨਹੀਂ ਹੋਣਗੇ। ਜਿਹੜਾ ਉਹ ਸਰਟੀਫਿਕੇਟ ਲੈ ਲੂਗਾ, ਉਹਨੂੰ ਹੀ ਲਾਇਸੈਂਸ ਇਸ਼ੂ ਕੀਤਾ ਜਾਊਗਾ, ਤੇ ਜਿਹੜਾ ਆਪਣੇ ਰੀਨਿਊਅਲ ਵੇਲੇ ਸਰਟੀਫਿਕੇਟ ਲੈ ਲੂਗਾ ਵੀ ਇਹਨੂੰ ਪ੍ਰੋਪਰਲੀ ਫਾਇਰ ਆਰਮ ਹੈਂਡਲ ਕਰਨਾ ਆਉਂਦਾ, ਇਹਨੂੰ ਆਰਮਸ ਐਕਟ ਦੀ ਨੌਲੇਜ ਹੈ, ਇਹਨੂੰ ਆਰਮਸ ਰੂਲਸ ਬਾਰੇ ਵੀ ਜਾਣਕਾਰੀ ਹੈ, ਤੇ ਉਹਨੂੰ ਫਿਰ ਅਸੀਂ ਉਹਦਾ ਹੀ ਲਾਇਸੈਂਸ ਰੀਨਿਊ ਕਰਾਂਗੇ।
ਸੋ ਹੁਣ ਜੇਕਰ ਆਪਣਾ ਸ਼ੌਂਕ ਪੁਗਾਉਣਾ ਚਾਹੁੰਦੇ ਹੋ ਤਾਂ training ਪਾਸ ਕਰੋ, ਨਹੀਂ ਤਾਂ ਸ਼ੌਂਕ ਨੂੰ ਗੋਲੀ ਮਾਰੋ। Bathinda ਤੋਂ ਕੁਲਬੀਰ ਬੀਰਾ ਦੀ ਰਿਪੋਰਟ, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।